ਜੋ ਐਸੋਵੇਂ ਬੰਦ ਦਾ ਅਸੀਂ ਪਹਿਲਾਂ ਐਨਐਸਏ ਤਹਿਤ ਜਿਬਰੂਗੜ ਬੰਦ ਰਹੇ ਸੀ ਉੱਥੇ ਸਿੱਖਾਂ ਦੀ ਗਿਣਤੀ ਘੱਟ ਹੋਣ ਕਰਕੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਸੀ ਜੀਤਾ ਕਰਕੇ ਹੀ ਦਰਸ਼ਨ ਮਿਲੇ ਨਹੀਂ ਕਰ ਸਕੇ ਸੀ ਪਰ ਹੁਣ ਅਸੀਂ ਬਠਿੰਡਾ ਜੇਲ੍ਹ ਵਿੱਚ ਆਏ ਆ ਤੇ ਇੱਥੇ ਗੁਰਦੁਆਰਾ ਸਾਹਿਬ ਸ਼ਸ਼ੋਭਤ ਆ ਤੇ ਵੈਸੇ ਵੀ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਆ ਕਿ ਦਿਨ ਦੇ ਵਿੱਚ ਦੋ ਵਾਰ ਦਰਸ਼ਨ ਕਰਨੇ ਚਾਹੀਦੇ ਆ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਸੀਂ ਦੋ ਦਿਨ ਦੋ ਟਾਈਮ ਦੀ ਗੱਲ ਨਹੀਂ ਕਰਦੇ ਭਾਵੇਂ ਸਾਨੂੰ ਦਿਨ ਦੇ ਵਿੱਚ ਇੱਕ ਵਾਰੀ ਦਰਸ਼ਨ ਕਰਾਏ ਜਾਣ ਪਰ ਅਸੀਂ ਦੇ일리 ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਦੀ ਮੰਗ ਕਰਦੇ ਆ ਆਪ ਜੀ ਨੂੰ ਜਥੇਦਾਰ ਸਾਹਿਬ ਆਪ ਜੀ ਦੇ ਰੋਤਬੇ ਤੇ ਉਹ ਸਾਹਿਬ ਜੀ ਦੇ ਉੱਤੇ ਮਰਿਆਦਾ ਦੀ ਖਿਆਲ ਰੱਖਦੇ ਹੋਏ ਅਸੀਂ ਆਪ ਜੀ ਨੂੰ ਬੇਇੱਜ਼ਤੀ ਕਰ ਰਹੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ ਤੁਸੀਂ ਇਸ ਗੱਲ ਦਾ ਜ਼ਰੂਰ ਨੋਟਸ ਲਓ ਤੇ ਨਹੀਂ ਤਾਂ ਸਾਨੂੰ ਇੱਥੇ ਭੋਖਾ ਹੜਤਾਲ ਜਾਂ ਕੋਈ ਹੋਰ ਸੰਘਰਸ਼ ਵਧਣ ਵਾਸਤੇ ਮਜਬੂਰ ਹੋਣਾ ਪੈਣਾ ਹੈ ਉਸ ਤੋਂ ਪਹਿਲਾਂ ਤੁਸੀਂ ਜੇ ਇਸ ਮਸਲੇ ਦਾ ਹੱਲ ਕਰ ਸਕਦੇ ਹੋ ਤਾਂ ਜਰੂਰ ਕਰਿਓ ਆਪ ਜੀ ਦਾ ਬਹੁਤ ਧੰਨਵਾਦ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ